ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਇਸ ਵੇਲੇ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਜਿਹੜਾ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਲਵ ਦੇ ਕੋਲੇ ਆ, ਪਿੰਡ ਵਲਟੋਹੇ ਦੇ ਵਿੱਚ ਆ ਸੱਜਣੋ। ਦੋ ਐਨੀਮਲ ਆ ਵੀਰ ਦੇ ਕੋਲੇ ਜਿਹੜੇ ਫੋਰ ਸੇਲ ਇਸ ਵੇਲੇ ਵਿਕਾਊ ਆ, ਹਾਜ਼ਰ। ਤਾਜੀ ਸੂਈ ਝੋਟੀ ਜਿਹੜੀ ਸਟਾਰਟਿੰਗ 'ਚ ਤੁਹਾਨੂੰ ਵਿਖਾਤੀ, ਨਾੜੂਆ ਨਾਲ ਆ, ਕਿੰਨੇ ਬੌਲੇ ਤੇ ਚੱਲ ਰਹੀ ਆ, ਕੀ ਰੇਟ ਹੋਊਗਾ, ਸਾਰੀ ਗੱਲਬਾਤ ਕਰਾਂਗੇ। ਇੱਕ ਆ ਸੱਜਣੋ ਥੋੜਾ ਜਿਹਾ ਬੱਚਾ ਉੱਚਾ ਤੇ ਝੋਟੀ ਸੀਲ ਸਾਊ ਬੜੀ ਆ ਤੇ ਮਗਰ ਇਹਦੇ ਕੱਟੀ। ਰਿਕਵੈਸਟ ਬੇਨਤੀ ਰਹਿੰਦੀ ਆ ਕਿ ਕੋਈ ਵੀ ਪਸ਼ੂ ਜਿਹੜਾ ਖਰੀਦਣਾ ਸੱਜਣੋ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੇ ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਬੜੀ ਸੀਲ ਸੁਭਾਅ ਦੀ ਸੱਜਣੋ, ਬੱਚਾ ਛੱਡੋ ਜਾਂ ਨਾ ਛੱਡੋ, ਐਂ ਥਾਪੀ ਮਾਰ ਕੇ ਵੀਰ ਬਹਿ ਗਿਆ ਤੇ ਕਰਮ ਵਾਲੀ ਪੂਛ ਚੱਕ ਕੇ ਖੜ ਗਈ। ਇਹਨੂੰ ਐ ਸੀ ਵੀ ਥੱਲੇ ਬਹਿਣ ਲੱਗਾ ਤੇ ਮੈਂ ਤਾਂ ਤੁਹਾਨੂੰ ਇਹਦੇ ਥਣ ਲੇਵੇ ਦੀ ਕੁਆਲਿਟੀ ਵਿਖਾਈ ਆ। ਆਜੋ ਕਰੀਏ ਗੱਲਬਾਤ ਬਾਹਲਾ ਸਮਾਂ ਨਾ ਲੈਂਦੇ ਹੋਏ ਤੇ ਆਪਾਂ ਤਾਜੀ ਝੋਟੀ ਦੀ ਜਾਣਕਾਰੀ ਲੈਨੇ ਆ। ਲੈ ਕੇ ਜਾਣਕਾਰੀ ਤੇ ਤੁਹਾਡੇ ਨਾਲ ਕਰ ਦੇਣੀ ਵੀਡੀਓ ਸਾਂਝੀ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਆ ਸੱਜਣੋ ਇੰਨਾ ਪਿਆਰ ਸਤਿਕਾਰ ਦੇ ਲਈ। ਲਵ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜਿਹੜੇ ਆਪਾਂ ਨੂੰ ਇੰਨਾ ਹਨਾ ਪਿਆਰ ਸਤਿਕਾਰ
ਧੰਨਵਾਦ ਹੈ ਜੀ ਸਾਰਿਆਂ ਦਾ ਇੰਨਾ ਪਿਆਰ ਸਤਿਕਾਰ ਦਿੰਦੇ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਤੇ ਲਵ ਫਿਰ ਆਪਣਾ ਐਡਰੈਸ।
ਐਡਰੈਸ ਆਪਣਾ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਜਿਹੜਾ ਤਰਨਤਾਰਨ ਸਾਹਿਬ, ਤੇ ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ 90560 64716। 95
90560 ਤੇ 64716, ਇਹਦੇ ਤੇ ਕੋਈ ਵੀ ਗੱਲਬਾਤ ਕਰੇ।
ਹਾਂਜੀ ਹਾਂਜੀ, ਕੋਈ ਵੀ ਕਰ ਸਕਦਾ। ਹਾਂਜੀ,
ਠੀਕ ਆ। ਤੇ ਆਹ ਝੋਟੀ ਕਿਹੜਾ ਸੂਆ ਸੂਈ ਜਿਹੜੀ ਤਾਜੀ ਹੈ, ਇਹ ਤੋਂ ਹੀ ਕਰੀਏ ਸ਼ੁਰੂ ਆਪਾਂ।
ਇਹ ਪਿਓਰ ਦੂਜਾ ਸੂਆ ਐਤਕੀ ਸੂਈ ਹੈ ਕੱਟੀ।
ਦੂਜਾ ਸੂਆ।
ਹਾਂਜੀ, ਤੇ ਬਹੁਤ ਠੰਡੀ ਠੰਡੀ ਆ, ਠੰਡੇ ਸੁਭਾਅ ਦੀ ਬਹੁਤ ਆ, ਵੈਸੇ ਜਿਸ ਤਰ੍ਹਾਂ ਮਰਜ਼ੀ ਪਿਆਰੀ ਆ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰ ਲਈਏ,
ਅੱਛਾ, ਹਾਂ, ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ, ਕੋਈ ਡੱਕਾ ਨਹੀਂ।
ਜਿੱਥੇ ਮਰਜ਼ੀ ਬੰਨ ਕੇ ਚਲੋ, ਭਾਵੇਂ ਇਹਨੂੰ ਖਿਲਾਰ ਕੇ ਜਿੱਥੇ ਮਰਜ਼ੀ ਚਲੋ, ਏਡੀ ਠੰਡੀ।
ਤੇ ਠੀਕ ਆ। ਤੇ ਲਵ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਬੌਲਾ ਦੁੱਧ ਇਹਦੇ ਕੋਲੇ ਹੁਣ?
ਇਹ ਨਾ ਸੂਈ ਨੂੰ ਅੱਜ ਇਹਨੂੰ 2 ਦਿਨ ਹੋ ਗਏ ਆ, ਤੀਜਾ ਦਿਨ ਮੰਨ ਕੇ ਚੱਲੋ ਤੁਸੀਂ, ਪਰਸੋਂ ਸੂਈ
ਦੋ ਦਿਨ ਦੀ ਚਵਾਈ ਹੋ ਗਈ, ਅੱਜ ਤੀਜਾ ਮੰਨ ਲੈਣਾ, ਨਾੜੂਆ ਨਾਲ ਹੀ ਆ ਹਜੇ।
ਅੱਜ ਤੀਜਾ ਦਿਨ, ਪਰਸੋਂ ਸੂਈ ਅਜੇ। ਹਾਂਜੀ ਹਾਂਜੀ, ਆਪਾਂ ਵਿਖਾ ਦਿੰਨੇ ਸਾਰਾ ਕੁਝ ਨਾਲ।
ਠੀਕ ਆ, ਓਕੇ। ਤੇ ਹੁਣ ਇਹਦੇ ਕੋਲੇ ਜਿਹੜਾ ਹਾਜ਼ਰ ਬੌਲਾ ਮੰਨ ਲਏ ਅਗਲਾ, ਦੁੱਧ ਮੰਨ ਲਏ, ਕਿੰਨਾ ਵਾ?
ਤੇ ਇਹ ਜੀ ਸਟਾਰਟਿੰਗ ਹੀ ਬੋਲਾ ਨਾ ਜਿਹੜਾ ਥੱਲੇ 10 ਕਿਲੋ ਆ, ਕੋਈ ਆਵੇ ਆਪਣੇ ਘਰੋਂ ਮੈਨੂੰ ਮਨਾ ਕੇ ਲਿਜਾ ਸਕਦਾ ਵਾ। 10 ਕਿਲੋ ਬੋਲਾ ਸਟਾਰਟਿੰਗ ਹੀ ਆ। ਤੇ ਇਹਨੇ ਪਲੂਨ ਨੇ ਦੁੱਧ ਮਤਲਬ ਕਿ ਪਹਿਲੇ ਸੂਏ 12 ਕਿਲੋ ਝੋਟੀ ਨੇ ਦੁੱਧ ਦਿੱਤਾ ਤੇ ਘਰ ਵਾਲਿਆਂ ਨੇ ਇੱਥੋਂ ਤੱਕ ਗਰੰਟੀ ਦਿੱਤੀ ਹੈ ਵੀ ਜੇ 14 ਕਿਲੋ ਸਾਡੀ ਝੋਟੀ ਨਾ ਦੁੱਧ ਦੇਵੇ ਤੇ ਵਾਪਸ ਭੇਜ ਸਕਦੇ ਤੁਸੀਂ।
ਤੇ ਪਲੂਨ ਨੇ ਦੁੱਧ ਕੀ ਪਾਇਆ? ਅੱਛਾ, ਚੱਲ ਆਪਾਂ ਉਹ ਚੀਜ਼ਾਂ ਐ ਨਾ ਗਾਂਹ ਸਾਂਭਣ ਵਾਲਾ ਵੀ ਹੋਵੇ ਤਾਂ 14 ਚੋਊਗਾ ਨਾ, ਇਹ ਨਾ ਹੋਵੇ ਹਾਂ ਉਹ ਸੁੱਤਾ ਹੋਵੇ ਤੇ ਇਹ ਵਿਚਾਰੀ ਭੁੱਖੀ ਰਿੰਗੀ ਜਾਵੇ, ਫੇਰ 14 ਨਹੀਂ ਦਿੰਦੀ ਹਨਾ।
ਹਾਂਜੀ, ਸਾਂਭਣ ਵਾਲਾ ਹੋਵੇ, ਇਹ ਥੋੜਾ ਵੀ ਟਾਹਲੀ ਥੱਲੇ ਬੰਨ ਕੇ ਤੇ ਸੁੱਤਾ ਹੋਵੇ। ਹਾਂਜੀ ਹਾਂਜੀ।
ਖੋਲ ਇਹਨੂੰ, ਤੋਰ ਕਰਾ ਚੱਕ। ਸੱਜਣੋ, ਪਲੂਣ ਕੱਟੀ ਨੇ 12 ਕਿਲੋ ਦੁੱਧ ਜਿਹੜਾ ਚਵਾਇਆ ਤੇ ਇਸ ਵੇਲੇ 10 ਕਿਲੋ ਬੋਲੇ ਤੋਂ ਸਟਾਰਟ ਹੋਈ ਆ ਕਰਮਾਂ ਵਾਲੀ।
ਪਰ
ਤੇ ਮਗਰ ਬੱਚਾ ਇਹਦੇ ਮਗਰ ਕੀ ਆ?
ਕੱਟਾ ਹੈ।
ਕੱਟਾ ਆ ਗਿਆ ਤੇ ਨਾੜੂਆ ਨਾਲ ਆ, ਹਾਜ਼ਰ ਗਿੱਲੀ ਸੂਈ ਆ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾ ਦਿੰਨਾ। ਬਾਕੀ ਤੋਰ ਚੈੱਕ ਕਰ ਲਈਏ ਆਪਾਂ ਪਹਿਲਾਂ। ਲੇਵਾ ਚੰਗਾ ਮੈਂਹ ਦੇ ਥੱਲੇ ਸੱਜਣੋ, ਦੁੱਧ ਦੇਊਗੀ, ਸੇਵਾ ਕਰਿਓ।
ਰੈਡੀ ਅੱਗੇ ਬਾਬਾ।
ਤੇ ਮੈਂ ਤਾਂ ਕਹਿੰਦਾ ਘੁਮਾ ਲਾ ਇੱਥੋਂ ਹੀ, ਇੱਥੇ ਛਾਵੇਂ ਵਿਖਾ ਦਿਆਂਗੇ।
ਹਾਂਜੀ, ਚਲੋ ਇੱਥੋਂ ਘੁਮਾ ਦੂੰ।
ਵੇਖੋ ਸੱਜਣੋ, ਤੇ ਟਾਈਮ ਮੈਂ ਨਾ ਤੁਹਾਨੂੰ ਵੀਰ ਦੇ ਮੋਬਾਈਲ ਤੇ ਨੋਟ ਕਰਾਉਂਗਾ ਕਿ ਇਹਦੇ ਲੇਵੇ ਦਾ ਗੈਸ ਉਸ ਹਿਸਾਬ ਨਾਲ ਲਾਇਓ ਕਿ 12 ਕੁ ਵਜੇ ਦਾ ਸਮਾਂ ਆਈਡੀਆ, ਬਾਕੀ ਜੇ ਵੱਧ ਘੱਟ ਹੋਇਆ ਤਾਂ ਸੱਜਣੋ ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ। ਥੋੜੀ ਬੱਚੇ ਦੀ ਕਾਹਲ ਕਰਦੀ ਆ ਤੇ
ਉਹਨਾਂ ਨਾ ਸੰਗਲ ਪਾ ਛੱਡਿਆ ਨਾ ਫਿਰ ਤਲਿਆਰਾ ਨਹੀਂ ਪਾਇਆ ਫਿਰ।
ਹਾਂ। ਤੇ ਸੱਜਣੋ ਬਾਕੀ ਨਾ ਇੱਕ ਨੋਟ ਕਰਿਓ, ਚਮੜੀ ਬਿਲਕੁਲ ਪਤਲੀ ਦੀ। ਤੇ ਲਵ ਚਵਾਈ ਚੁਈ
ਚਵਾਈ ਚੁਈ ਦੇ ਆਪਾਂ ਬੇਸ਼ੱਕ ਤੁਸੀਂ ਆਂਦੇ ਜਾਓ, ਦੋ ਧਾਰਾਂ ਮਰਾ ਕੇ ਵਿਖਾ ਦਿੰਨੇ ਆ।
ਹਾਂ
ਤੇ ਬਾਕੀ ਇਹਨਾਂ ਵੀ ਇੱਥੋਂ ਤੱਕ ਆਪਣੀ ਗਰੰਟੀ ਹੋਊਗੀ, ਭਾਵੇਂ ਕੋਈ ਹੱਥ ਨਾ ਲਾਵੇ ਥਣਾਂ ਨੂੰ।
ਅੱਛਾ ਹਾਂ, ਤੇ ਇਹ ਮਾੜੀ ਜੀ ਇੱਧਰ ਪਾ ਲਾ।
ਐਡੀ ਜ਼ਿਆਦਾ ਚੋਣ ਚ ਪੋਲੀ ਆ ਨਾ, ਭਾਵੇਂ ਬੱਚਾ ਚਲੋ। ਇਹ ਭਲ ਪੈ ਗਈ ਹੈ ਪੱਕੇ ਥਾਂ ਤੇ ਨਾ, ਆਪਣਾ ਪੱਕਾ ਫਰਸ਼ ਥੱਲੇ ਕੱਲ ਕੋਈ ਨਹੀਂ ਹੈਗੀ।
ਲੇਵਾ ਬਹੁਤ ਚੰਗਾ ਤੇਰੀ ਮੈਂਹ ਥੱਲੇ, ਕੋਈ ਸ਼ੱਕ ਨਹੀਂ, ਵਾਕਿਆ ਹੀ ਕੋਈ ਸ਼ੱਕ ਨਹੀਂ।
ਨਹੀਂ ਦੱਸੋ ਹੈਗਾ ਲੇਵਾ ਕਿ ਨਹੀਂ?
ਸੱਜਣੋ ਨਾੜੂਆ ਚੈੱਕ ਕਰ ਲਓ,
ਭਾਈ ਬਿਲਕੁਲ ਗਿੱਲਾ ਨਾੜੂ ਵੇਖੋ ਤੇ।
ਹਾਂ ਕੋਈ ਸ਼ੱਕ ਨਹੀਂ।
ਹਾਂਜੀ,
ਤੇ ਸਿਰ ਮੂੰਹ ਦੀ ਕੁਆਲਿਟੀ ਬਹੁਤ ਚੰਗੀ ਕੱਟੀ ਦੀ। ਤੇ ਲਵ ਹਾਂ ਠੀਕ ਆ, ਬਾਕੀ ਸੁਭਾਅ ਚੰਗਾ,
ਤੇ ਜਾਤ ਵਾਲੀ ਆ ਕੱਟੀ, ਬਹੁਤ ਗਰੰਟੀ ਤੇ ਆਈ ਆ, ਆਪਾਂ ਆਪਣੇ ਬੰਦਿਆਂ ਕੋਲੋਂ ਲਈ ਆ। ਜੱਤ ਵੇਖੋ, ਜੱਤ ਵੇਖੋ ਕੱਟੀ ਤੇ ਕਿੰਨੀ ਆ, ਸੁਭਾਅ ਬਹੁਤ ਚੰਗਾ ਕੱਟੀ ਦਾ।
ਹਾਂ ਸੁਭਾਅ ਵੀ ਚੰਗਾ। ਤੇ ਲਵ ਇਹਦਾ ਰੇਟ ਕੀ ਰਹੂਗਾ?
ਰੇਟ ਤੇ ਮੁੱਲ ਵੀ ਇਹਦਾ ਲੱਖ ਹੀ ਕਰਦੇ ਆ ਆਪਾਂ।
ਪੂਰਾ ਲੱਖ ਐਨ ਤੋਲ ਮਿਣ ਕੇ।
ਹਾਂਜੀ, ਤੋਲ ਮਿਲ ਕੇ
ਠੀਕ ਆ, ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ ਕਿੰਨਾ ਕੁ ਕਰੀਏ?
95 ਦੀ ਦੇ ਦਈਏ।
ਪੰਜ ਚੱਕ ਦਈਏ,
ਹਾਂਜੀ, ਵੇਖੋ ਕੱਟੀ ਓਨੀ ਅੱਗੇ ਨੂੰ ਤੇ ਓਨੀ ਪਿਛਾਂਹ ਨੂੰ।
ਅਗਾੜੀ ਚੰਗੀ ਹੋਊ।
ਹਾਂਜੀ ਹਾਂਜੀ, ਗਾੜੀ ਵੀ ਬਹੁਤ ਚੰਗੀ।
ਬਾਕੀ ਸੱਜਣੋ ਇਹ ਵੀ ਨੋਟ ਕਰਿਓ, ਜਿਵੇਂ ਕੈਮਰਾ ਕੂਮਰਾ ਲੈ ਕੇ ਕੋਲੇ ਤੁਰੇ ਫਿਰਦੇ ਆ ਨਾ, ਤੇ ਕਰਮ ਵਾਲੇ ਨੂੰ ਕੋਈ ਵਾਸਤਾ ਨਹੀਂ, ਤੇ ਚੋਣ ਵਾਲੇ ਬੇਫਿਕਰ ਹੋ ਜਿਓ। ਨਾੜ ਗੰਢ ਥਣਾ ਥੁਣਾ ਲੋਕੇ ਆ ਨਾ।
ਓਕੇ ਓਕੇ ਵੀਰ ਜੀ, ਆਪਾਂ ਬੱਚਾ ਲਾ ਕੇ ਵਿਖਾ ਦਿੰਨੇ ਆ।
ਤੇ 95 ਚੋਂ ਵੀ ਕੋਈ ਮੌਕੇ ਤੇ ਹੋ ਜੂ ਛੋਟ ਛੱਪਾ?
ਤੁਸੀਂ ਦੱਸੋ ਜੋ ਆਂਦੇ ਜ਼ਮਾਨਤਨ ਕਰ ਦਿੰਨੇ ਆ।
93 ਦੀ ਦੇ ਦਈਏ।
92 ਦੀ ਦੇ ਦਈਏ, ਯਾਰ ਇੱਕ ਛੋਟ ਹੋਰ 91 ਦੀ ਹੋ ਗਈ।
ਅੱਛਾ,
ਹਾਂ ਨਾ 91 ਦੀ।
90 ਤੇ ਇੱਕ 91 ਦੀ, ਕੋਈ ਸ਼ੱਕ ਨਹੀਂ। ਮਾੜੀ ਜੀ ਨਾ ਤੋਰ ਫੇਰ ਕਰਾ ਚੈੱਕ ਇਹਦੀ, ਮਾੜੀ ਜੀ ਕੱਢੀ ਕਰਾ, ਨੇੜਿਓਂ ਹੀ ਮੋੜ ਲਈ। ਲਓ ਵੀ ਸੱਜਣੋ, ਤੋਰ ਤਾਂ ਚੈੱਕ ਕਰਾਉਣ ਲੱਗਾ ਤੁਹਾਨੂੰ ਦੁਬਾਰਾ ਵੀ 91,000 ਦੇ ਵਿੱਚ ਤਾਜੀ ਸੂਈ ਝੋਟੀ ਮਿਲ ਜਾਣੀ ਆਪਾਂ ਨੂੰ ਘਰੇ। ਵੇਖੋ
ਅਜੇ ਪਰਸੋਂ ਦੀ ਸੂਈ, ਬੋਲਾ ਵੀ ਪਾਉਂਦਾ ਵਾ
ਬੌਲਾ ਵੀ ਕਹਿੰਦਾ ਚ ਭਾਵਾਂ ਦੀ ਕੌਲੀ ਤੇ ਚਮਚਾ ਨਾਲ ਹੀ ਲੈ ਆਉਣਾ।
ਨਾਲ 10 ਕਿਲੋ, 10 ਕਿਲੋ ਮਤਲਬ ਕਿ ਠੰਡਾ ਬੋਲਾ ਹੋਊਗਾ, ਭਾਵੇਂ ਕੋਈ ਮਿਣ ਕੇ ਕੋਈ ਆਪਦਾ ਲੈ ਜੇ।
ਹਨਾ। ਲਵ ਕਹਿੰਦਾ ਵੀ ਬੋਲਾ ਬਣਾ ਕੇ ਵਿਖਾ ਦੂੰਗਾ। ਬਾ ਇੱਥੋਂ ਹੀ ਘੁਮਾ ਲਈ। ਠੀਕ ਆ।
ਤੇ 10 ਕਿਲੋ ਬੋਲਾ ਵੇਖੋ ਭਲਾ ਇਸ ਤਰ੍ਹਾਂ ਗਾਂ ਵਰਗਾ ਲੱਗਾ ਚੱਡਾ।
ਹਾਂ, ਇੱਕ ਟਾਈਮ ਸੱਚ ਫੇਰ ਨਾ ਭੁੱਲ ਜਾਈਏ, ਟਾਈਮ ਨੋਟ ਕਰਾ, ਇਹ ਗੱਲ ਰਹਿ ਜਾਂਦੀ ਹੁੰਦੀ ਆ ਕਈ ਵਾਰੀ, ਮੈਂਸ਼ਨ ਨਹੀਂ ਹੁੰਦੀ ਵਿੱਚ। ਲਓ ਵੀ ਸੱਜਣੋ, ਇਹ ਦੁਬਾਰਾ ਤੁਹਾਨੂੰ ਤਾਂ ਤੋਰ ਕੇ ਵਿਖਾਈ ਆ ਵੀ ਕਿਤੇ ਘਰੇ ਬੈਠੇ ਕਿਸੇ ਭਰਾ ਨੇ ਮੰਗਾਉਣੀ ਹੋਈ ਤਾਂ ਤਾਂ ਵੀ ਮੰਗਾ ਸਕਦਾ, ਐਨ ਹਰ ਪੱਖ ਤੋਂ ਤਸੱਲੀ ਹੋ ਜਾਊਗੀ। ਤੇ
ਮੈਂ ਕਹਿੰਦਾ ਕੋਈ ਸ਼ੱਕ ਨਹੀਂ ਹੈਗਾ ਕੱਟੀ ਜਿਹਦੇ ਖੂਨ ਫਰਕ ਨਹੀਂ।
ਹਾਂ, ਨਹੀਂ ਕੋਈ
ਤੇ ਜਿੰਨੀ ਵੀ ਹੈਗੀ ਹੈ ਨਾ ਕਰਮਾਂ ਵਾਲੀ, ਮਤਲਬ ਕਿ ਪੂਰੀ 100% ਸਹੀ ਹੈ।
ਗੁਣਾਂ ਦੀ ਗੁਥਲੀ ਆ।
ਹਾਂਜੀ ਹਾਂਜੀ, ਗੁਣਾਂ ਦੀ
ਲੇਵਾ ਬੈਕ ਨੂੰ ਬਹੁਤ ਆ ਕਰਮਾਂ ਵਾਲੀ ਦਾ, ਗਾਂਹ ਨੂੰ ਵੀ ਬਹੁਤ ਆ,
ਮੈਂ ਕਹਿੰਦਾ ਗਾਂਹ ਨੂੰ ਵੀ ਬਹੁਤ ਉਹਨਾਂ ਗਾਂਹ ਨੂੰ ਤੇ ਉਹਨਾਂ ਪਛਾਣ ਨੂੰ ਆ। ਹਾਂ ਵੇਖੋ,
ਕੋਈ ਸ਼ੱਕ ਨਹੀਂ। ਸੱਜਣੋ, ਮੋਬਾਈਲ ਲੈਣ ਗਿਆ, ਤੁਹਾਨੂੰ ਤਾਂ ਵਿਖਾਈ ਜਾਂਦੇ ਦੁਬਾਰਾ, ਐ ਨਾ ਕਰਿਓ ਇਹ ਤੇ ਹੀ ਕੈਮਰਾ ਲਾਈ ਬੈਠੇ ਆ।
ਹਾਂਜੀ ਹਾਂਜੀ, ਇੱਧਰ ਵੇਖੋ ਭਲਾ ਇਤਨਾ ਗਾਂ ਮਾਰ ਕੋ ਲਈ ਫਿਰਦੀ ਕਿ ਨਾ।
ਵਾਕਿਆ ਹੀ ਕੋਈ ਸ਼ੱਕ ਨਹੀਂ। ਲਾ ਫੜੀ ਮੋਬਾਈਲ ਕਰਾ, ਟਾਈਮ ਲੋਕਾਂ ਨੇ ਮੁੜ ਕੇ ਆਪਾਂ ਨੂੰ ਭੈਣਾਂ ਭਰਾਵਾਂ ਨੇ ਕਹਿਣਾ ਵੀ ਇਸੇ ਦੇ ਲਾਈ ਬੈਠੇ ਆ ਸਾਰਾ ਕੁਝ।
ਟਾਈਮ ਵੇਖੋ 1:14 ਹੋ ਗਏ।
ਸੱਜਣੋ, ਥੋੜੇ ਜਿਹਾ ਟਾਈਮ ਦੇ ਵਿੱਚ ਮਿਸਟੇਕ ਹੋ ਗਈ, 1:15 ਦਾ ਟਾਈਮ ਆ, 11 ਤਰੀਕ ਆ, ਨੋਟ ਕਰ ਲਓ। ਧੰਨਵਾਦ। ਤੇ ਇਹਦੀ ਕੀ ਡਿਟੇਲ ਆ?
ਇਹਦੀ ਵੀਰੇ ਤੀਜੇ ਸੂਏ ਮੈਂ ਘਰ ਵਾਲਿਆਂ ਨੇ ਦੱਸਿਆ ਵੀ ਸੂਈ ਆ।
ਤੀਜਾ ਸੂਆ ਸੂਈ ਆ, ਕਿੰਨੇ ਚਿਰ ਦੀ ਸੂਈ ਤੇ ਕਿੰਨਾ ਦੁੱਧ ਆ ਇਹਦੇ ਕੋਲੇ?
ਇਹਦੇ ਕੋਲੇ 8 ਕਿਲੋ ਦੁੱਧ ਆ।
8 ਕਿਲੋ ਦੁੱਧ ਆ,
ਹਾਂਜੀ, ਸੱਤਾਂ ਦੀ ਭਾਵੇਂ ਕੋਈ ਧਾਰ ਹੋਣਾ ਮਾਰੇ, ਗਰੰਟੀ ਤੇ ਲੈ ਜੇ,
7 ਕਿਲੋ ਭਾਵਾਂ ਐ ਹੱਥ ਬਣਾ ਲਾਵੇ, ਗਾਰੰਟੀ ਵਾਲਾ ਹੀ ਪੱਕਾ ਹੀ ਲੋਹੇ ਤੇ।
ਗਰੰਟੀ ਵਾਲੀ, ਗਰੰਟੀ ਵਾਲੀ ਪੱਕਾ। ਤੇ ਬੱਚਾ ਅੱਗੋਂ ਸੂਈ ਦਾ ਤੁਸੀਂ ਲਾ ਲਓ ਹਿਸਾਬ ਕਿਤਾਬ, ਉਹ ਤਾਂ 20-22 ਦਿਨ ਕਹਿੰਦੇ, ਕੋਈ ਮਹੀਨੇ ਦਾ ਮੰਨ ਲੇ, ਕੋਈ ਡੇਢ ਦਾ ਮੰਨ ਲੇ, ਦੋ ਦਾ ਮੰਨ ਲੇ, ਅਗਲੇ ਤੇ ਡਿਪੈਂਡ ਕਰਦਾ।
ਤੇ ਸੂਈ ਉਹ ਅਗਲੇ ਤੇ ਡਿਪੈਂਡ ਆ।
ਸਾਹਮਣੇ ਕੱਟੀ ਆ ਮਗਰ ਦੀ ਤੇ ਬਸ ਠੰਡੀ ਠੁੰਡੀ ਬੜੀ ਆ, ਸੀਲ ਬਹੁਤ ਠੰਡੀ ਆ।
ਮਗਰ ਕੱਟੀ ਆ ਗਈ। ਠੀਕ। ਹਾਂ ਸੱਜਣੋ, ਮੈਂ ਤੁਹਾਨੂੰ ਸਟਾਰਟਿੰਗ 'ਚ ਵੀਡੀਓ ਤੇ ਦੱਸਿਆ ਸੀ ਨਾ, ਤੇ ਵੀਰ ਐਂ ਹੀ ਬਹਿ ਗਿਆ ਸੀ।
ਵੇਖੋ, ਆਹ ਵੇਖੋ,
ਆਹ ਚੀਜ਼ ਜਿਹੜੀ ਆ ਨਾ, ਇਹ ਕਿਸੇ ਕਰਮ ਵਾਲੀ ਵਿਰਲੀ ਮੈਂਹ 'ਚ ਮਿਲਦੀ, ਇਹਦਾ ਪੂਛ ਤਾਂ ਲਾ ਦਿੰਦੀ ਮੋੜ ਕੇ।
ਆਹ ਵੇਖੋ, ਆਹ ਵੇਖੋ,
ਲੈ ਵਾਹ, ਕਿਆ ਬਾਤ ਆ, ਜਿਉਂਦੀ ਰਵੇ ਸੱਜਣਾ, ਕਿਤੇ ਰੱਬ ਨਾ ਕਰੇ ਹਨਾ।
ਵੇਖੋ, ਇੱਧਰ ਵੇਖੋ,
ਬਸ ਕਰ ਬਾਹਲਾ ਥੱਲੇ ਦੁੱਧ ਨਾ ਡੋਲ, ਆਪਣੇ ਭੈਣਾਂ ਭਰਾਵਾਂ ਨੇ ਕਹਿਣਾ 13ਵਾਂ ਰਤਨਾ ਥੱਲੇ ਡੋਲੀ ਜਾਂਦੇ ਆ।
ਇਹ ਇੱਧਰ ਵੇਖੋ ਮਗਰਲੇ ਚਵਾਈ, ਇੱਧਰ ਵੇਖੋ ਚਵਾਈ ਬਹੁਤ ਚੰਗੀ, ਕਿਤੇ ਮਾਸਾ ਵੀ ਭੂਰ ਛੱਟਾ ਨਹੀਂ ਕਿਤੇ ਮਾਸਾ ਜਿੰਨਾ ਵੀ।
ਮੈਂ ਭਾਂਡਾ ਰੱਖ ਲੈਣਾ ਇਹ ਕੰਮ ਨਾ ਕਰ ਇੰਨਾ, ਜੋ ਆਪਾਂ ਥਣਾਂ ਨੂੰ ਹੱਥ ਲਾਤਾ ਸਾਰੇ ਕੰਮ ਹੋ ਗਏ।
ਓਕੇ ਰਿਪੋਰਟ ਆ, ਓਕੇ ਰਿਪੋਰਟ ਆ ਸੱਜਣੋ। ਤੇ ਕੱਢੀ ਬਾਹਰ ਇਹਨੂੰ। ਕੱਟੀ ਮਗਰਾ, ਮੰਨਣਾ ਤੁਸੀਂ ਆ ਮਹੀਨੇ ਦੀ, ਦੋ ਦੀ, ਡੇਢ ਦੀ, ਜੋ ਵੀ ਸਮਾਂ ਤੁਹਾਡੇ ਸਾਹਮਣੇ। ਤੇ ਪਰ ਸੱਜਣੋ ਇੱਕ ਗੱਲ ਆ, ਕਰਮ ਵਾਲੀ ਨਾ ਜਿਉਂਦੀ ਰਵੇ, ਸੁਭਾਅ ਵਾਲਾ ਚੰਗਾ, ਸੀਲ ਇੰਨੀ ਆ ਕਿ ਕੱਟੀ ਛੱਡਿਓ ਚ ਨਾ ਛੱਡਿਓ ਘਰੇ ਲਿਜਾ ਕੇ ਤੇ ਭਾਵਾਂ ਐਂ ਹੀ ਚੋ ਲਿਓ। ਆਹ ਚੀਜ਼ ਆ, ਦੁੱਧ ਤਾਂ ਤੁਹਾਡੀ ਸੇਵਾ ਦਾ ਹੋ ਜਾਣਾ, ਕਿਉਂਕਿ ਤੁਸੀਂ ਜਿੰਨੀ ਸੇਵਾ ਕਰ ਲਈ ਇਹਨੇ ਓਨਾ ਦੁੱਧ ਪਾ ਦੇਣਾ ਭਾਂਡੇ 'ਚ, ਤੇ ਬਾਕੀ ਸੁਭਾਅ ਚੰਗਾ, ਕੋਈ ਸ਼ੱਕ ਨਹੀਂ।
ਵਾਹ ਲੋ ਤਾਂ ਏਡੀ ਜਾਲੀ ਕੋਈ ਹਿਸਾਬ ਨਹੀਂ ਕਰਮਾ।
ਤੇ
ਬੱਚੇ ਦਾ ਅਜੇ ਤੱਕ ਵੀ ਬਹੁਤ ਜ਼ਿਆਦਾ ਕਰਦੀ, ਬੱਚੇ ਤੋਂ ਬਗੈਰ ਤੇ ਰਹਿੰਦੀ ਨਹੀਂ, ਪਰ ਇੰਨਾ ਵੀ ਇਹਨੂੰ ਕੱਟੀ ਭਾਵੇਂ ਛੱਡੋ ਜਾਂ ਨਾ ਛੱਡੋ, ਉਧਰ ਭਾਵੇਂ ਥੱਲੇ ਬਹਿ ਜਾਵੇ।
ਠੀਕ ਆ, ਠੀਕ।
ਮੈਂ ਵੇਖਦੇ ਮੱਝ ਬਹੁਤ ਕਰਮ ਵਾਲੀ।
ਸੱਜਣੋ, ਬਾਕੀ ਇਹ ਵੀ ਨੋਟ ਕਰ ਲਿਓ, ਥੋੜਾ ਨੀਲੀ ਰਾਵੀ ਦਾ ਪੱਖ ਰੱਖਦੀ ਆ ਮੈਂ।
ਤੁਹਾਨੂੰ ਪਤਾ ਨੀਲੀ ਰੰਗ ਪੂਰ ਮਰਜੀ
ਅੱਖਾਂ, ਪੈਰਾਂ ਤੇ ਨਿਸ਼ਾਨ, ਲੇਵੇ 'ਚ ਡੱਬ, ਇਹ ਚੀਜ਼ਾਂ ਵੀ ਕਰਮ ਵਾਲੀ ਦੇ ਵਿੱਚ, ਸੂਲ 'ਚ ਵੀ ਨਿਸ਼ਾਨ ਹੈਗਾ। ਬਾਕੀ ਚਲੋ ਜੋ ਚੀਜ਼ ਆ ਉਹ ਤੁਹਾਡੇ ਸਾਹਮਣੇ ਆ, ਹਨਾ?
ਸਾਹਮਣੇ ਸਾਹਮਣੇ ਆਪਾਂ ਭਾਜੀ ਸਾਰਾ ਕੁਝ ਸਾਹਮਣੇ ਆਪਾਂ ਵੇਖ
ਤੇ ਇਹਦਾ ਲਾ ਪਸਮ ਵੀ ਆਈ ਮਿਲ ਗਿਆ।
ਵੇਖੋ, ਅਜੇ ਤਾਂ ਹੱਥ ਹੀ ਆਪਾਂ ਲਾਇਆ ਤੇ ਆਈ ਕਿ ਨਾ ਵੇਖੋ, ਗੱਡ ਗਈ ਕਿੱਲੇ।
ਹਾਂ, ਗੱਡ ਗਈ ਕਿੱਲੇ, ਹਨਾ? ਤੇ ਲਵ ਇਹਦਾ ਰੇਟ ਕੀ ਰਹੂਗਾ?
ਰੇਟ ਤੇ ਮੈਂ ਕਹਿੰਦਾ 70 ਹੀ ਕਰ ਲਗੇ।
ਭਾਵੇਂ 80 ਕਰ ਲਾ, ਤੇਰੇ ਕਿੱਲੇ ਤੇ ਖੜੀ ਆ, ਡੂਢ ਮੰਗ ਲਾ, ਕਿਸੇ ਨੇ ਕਹਿ ਦੇਣਾ।
ਹਾਂਜੀ, ਬਿੱਲੀਆਂ ਅੱਖਾਂ ਵੇਖੋ, ਸਾਰੇ ਨਿਸ਼ਾਨ ਕਵਰ ਕਰਦੀ ਨੀਲੀ ਦੇ।
ਹਾਂ, ਹੈਗੀ ਆ ਪੱਖ ਵਿੱਚ।
ਹਾਂਜੀ ਹਾਂਜੀ, ਕੱਟੀ ਦੀ ਵੀ ਇਹੋ ਚੀਜ਼ ਹੀ ਆ।
ਮੁੱਲ ਨਾ ਕਰ, ਐਂ ਦੱਸ ਇੰਨੇ ਦੀ ਅਗਲੇ ਦੇ ਘਰੇ ਜਾਊਗੀ ਤੇ ਪੈਸੇ ਤੇਰੇ ਹੈਂ?
ਕਿੰਨੇ ਦੀ? 65 ਦੀ ਦੇ ਦਈਏ, 65 ਦੀ ਦੇ ਦਈਏ।
ਇਹ ਤੂੰ ਵੇਖ ਹੁਣ ਕਿੱਥੇ, ਜੇ ਕੁਛ ਤੈਨੂੰ ਲੱਭ ਜੇ 2 ਰੁਪਈਏ ਤਾਂ ਦੇ ਦਈਏ।
ਤੁਸੀਂ ਦੱਸੋ ਵੀ ਜਿੰਨੇ ਦੀ ਦੇ ਦਈਏ, ਆਪਾਂ ਓਨੇ ਦੀ ਕਰ ਦਿੰਨੇ ਆ।
ਨਹੀਂ ਠੀਕ ਆ। ਵੇਖੋ ਸੱਜਣੋ, ਕਿਆ ਬਾਤ ਆ ਯਾਰ, ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ, ਬੇਫਿਕਰ ਹੋ ਜਿਓ। ਇਹੋ ਜਿਹੀ ਚੀਜ਼ ਨਹੀਂ ਮਿਲਣੀ ਸੱਜਣੋ, ਪੈਸੇ ਚੱਕ ਕੇ ਵੀ ਤੁਰੇ ਫਿਰੇ ਨਾ ਆਪਾਂ ਤਾਂ ਬਹੁਤ ਘੱਟ ਮਿਲਦੀਆਂ। ਕੋਈ ਸ਼ੱਕ ਨਹੀਂ, ਥਣਾਂ ਵੱਲੋਂ ਬੇਫਿਕਰ ਹੋ ਜਿਓ, ਦੁੱਧ ਤੁਸੀਂ ਚੋ ਲੈਣਾ, ਭੂਰ ਛੱਟਾ ਨਾੜ ਗੰਢ, ਓਕੇ ਰਿਪੋਰਟ ਆ, ਐਨ ਕਰਮਾਂ ਵਾਲੀ ਨੇ ਯਾਰ, ਗਾਵਾਂ ਨਾਲੋਂ ਵੀ ਸੀਲ ਆ।
ਜਿਹੜਾ ਚੁੱਕਦੇ ਨਾ ਅਸਲ ਮੈਂ ਚੁੱਕਦਾ।
ਤੇ ਦੂਜਾ ਕਿੰਨੇ ਦੀ ਕਹਿਤੀ ਆ?
65 ਦੀ ਮੈਂ ਆਖਿਆ, ਤੁਸੀਂ ਦੱਸ ਦਿਓ ਜੋ ਆਂਦੇ ਕਰ ਦਿੰਨੇ ਮਾਂ।
63 ਦੀ ਦੇ ਦਈਏ ਯਾਰ, ਵੇਖੀ ਹੈਂ, ਪੱਕੀ ਗੱਲ ਆ।
62 ਦੀ ਹੋ ਗਈ, ਹਾਂ ਨਾ 62 ਦੀ ਹੋ ਗਈ, ਹਾਂ ਨਾ ਪੱਕੀ ਗੱਲ।
ਲਓ ਵੀ ਸੱਜਣੋ, ਹੁਣ ਨਾ ਇੰਤਜ਼ਾਰ ਕਰਿਓ ਕਿਉਂਕਿ
62,000 ਰੁਪਏ ਦੀ ਮੈਂ ਘਰੇ ਆ ਜਾਨੀ, ਇੰਨੇ ਦੀ 62,000 ਦੀ ਤੋਕੜ ਮੈਂ ਨਹੀਂ ਆਉਂਦੀ।
ਨਹੀਂ ਆਉਂਦੀ, ਕੱਟੀ ਮਗਰ ਆ, ਬਹੁਤ ਚੰਗੀ ਆ,
ਕੱਟੀ ਮਗਰ ਆ, ਫਿਰ 8 ਕਿਲੋ ਦੁੱਧ ਆ, ਫਿਰ ਸੁਭਾਅ ਬਹੁਤ ਠੰਡਾ ਵਾ, ਨੀਲੀ ਆਉਂਦੀ ਹੈ।
ਕੋਈ ਸ਼ੱਕ ਨਹੀਂ ਯਾਰ। ਇਹ ਚੀਜ਼ ਤਾਂ ਮੈਨੂੰ ਇਹਦੀ ਬਾਹਲੀ ਫਿੱਟ ਲੱਗੀ ਆ, ਕੋਈ ਸ਼ੱਕ ਨਹੀਂ।
ਹਾਂਜੀ,
ਘਰੇ ਰੱਖਣਾ ਕਿਸੇ ਭੈਣ ਨੇ ਚੋਣੀ, ਭਰਾ ਨੇ ਚੋਣੀ, ਬੇਫਿਕਰੀ ਆ ਵੀ ਜਦੋਂ ਬਾਲਟੀ ਲੈ ਕੇ ਆ ਗਿਆ ਤੇ ਦੁੱਧ ਭਾਂਡੇ 'ਚ ਹੀ ਆ, ਭਾਂਡਾ ਨਹੀਂ ਮੋੜਦੀ, ਹਨਾ?
ਜਿੱਦਾਂ ਮਰਜ਼ੀ ਕੋਈ ਬੰਦਾ ਜੋਵੇ, ਦੁੱਧ ਭਾਂਡੇ 'ਚ ਹੀ ਆ, ਇੰਨੀ ਆਪਣੀ ਗਰੰਟੀ। ਹਾਂਜੀ, ਇੰਨੀ ਆਪਣੀ ਗਰੰਟੀ ਹੋਊਗੀ। ਬਾਕੀ ਜਿੰਨੀ ਵੀ ਹੈਗੀ ਕਰਮਾਂ ਵਾਲੀ ਸਾਫ ਆ। 62,000 ਚ ਤੁਹਾਨੂੰ ਪਤਾ ਹੁੰਦਾ ਅੱਜ ਕੱਲ੍ਹ ਕੀ ਹੈ।
ਕੁਛ ਨਹੀਂ ਆਉਂਦਾ ਭਰਾਵਾ, ਕੋਈ ਸ਼ੱਕ ਨਹੀਂ।
ਹਾਂਜੀ, ਤੇ
ਲਓ ਵੀ ਸੱਜਣੋ, ਇਹ ਇਸ ਵੇਲੇ ਜਿਹੜੇ ਪਸ਼ੂ ਤੁਹਾਡੇ ਨਾਲ ਸਾਂਝੇ ਕਰਤੇ ਆਪਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਲਵ ਦੇ ਕੋਲੇ ਸੀਗੇ। ਪ੍ਰੋਪਰ ਜਿਹੜੀ ਜਾਣਕਾਰੀ ਪਸ਼ੂਆਂ ਦੀ ਆਪਾਂ ਲੈ ਲਈ ਆ, ਕੱਲਾ ਕੱਲਾ ਪਸ਼ੂ, ਰੇਟ, ਸਾਰੀਆਂ ਗੱਲਾਂ ਬਾਤਾਂ ਕਰ ਲਈਆਂ, ਤੇ ਕਰਕੇ ਤਸੱਲੀ ਨਾਲ ਕਰਿਓ ਖਰੀਦਦਾਰੀ, ਤੁਹਾਡਾ ਧੰਨਵਾਦ ਹੋਊਗਾ। ਠੀਕ ਆ, ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੀਰ ਵਧੀਆ ਵਧੀਆ ਕਮੈਂਟ ਕਰਿਓ, ਵਧੀਆ ਵਧੀਆ ਵੀਡੀਓ ਸ਼ੇਅਰ ਕਰਿਓ ਵੀ ਕਿਸੇ ਹੋਰ ਵੀ ਭੈਣ ਭਰਾ ਦਾ ਜਿਹੜਾ ਕੰਮ ਸੂਤਰ ਆ ਜੇ।
ਧੰਨਵਾਦ ਸਾਰਿਆਂ ਦਾ, ਹਨਾ।
ਹਾਂਜੀ।